ਸਲੋਕ। ਪਤਿ ਰਾਖੀ ਗੁਰ ਪਾਰਬ੍ਰਹਮ ਤਜਿ ਪਰਪੰਚ ਮੋਹ ਵਿਕਾਰ। ਨਾਨਕ ਸੋਊ ਅਰਾਧੀਐ ਅੰਤੁ ਨ ਪਾਰਾਵਾਰ। ਪਉੜੀ। ਪਪਾ ਪ੍ਰਮਿਤਿ ਪਾਰ ਨ ਪਾਇਆ, ਪਤਿਤ ਪਾਵਨ ਅਗੰਮ ਹਰਿ ਰਾਇਆ। ਹੋਤ ਪੁਨੀਤ ਕੋਟਿ ਅਪਰਾਧੂ, ਅੰਮ੍ਰਿਤ ਨਾਮ ਜਪਹਿ ਮਿਲ ਸਾਧੂ। ਪਰਪੰਚ ਧ੍ਰੋਹ ਮੋਹ ਮਿਟਨਾਈ, ਜਾ ਕੋ ਰਾਖੋ ਆਪ ਗੁਸਾਈ। ਪਾਤਿਸਾਹੁ ਛਤਰ ਸਿਰ ਸੋਊ, ਨਾਨਕ ਦੂਸਰ ਅਵਰ ਨ ਕੋਊ। ਸਤਿਨਾਮ ਸ੍ਰੀ waheguru ਧੰਨ ਧੰਨ baba shri chand ji ਮਹਾਰਾਜ। ਸਲੋਕ। ਪਤਿ ਰਾਖੀ ਗੁਰ ਪਾਰਬ੍ਰਹਮ ਤਜਿ ਪਰਪੰਚ ਮੋਹ ਵਿਕਾਰ। ਨਾਨਕ ਸੋਊ ਅਰਾਧੀਐ ਅੰਤੁ ਨ ਪਾਰਾਵਾਰ। ਪਉੜੀ। ਪਪਾ ਪ੍ਰਮਿਤਿ ਪਾਰ ਨ ਪਾਇਆ, ਪਤਿਤ ਪਾਵਨ ਅਗੰਮ ਹਰਿ ਰਾਇਆ। ਹੋਤ ਪੁਨੀਤ ਕੋਟਿ ਅਪਰਾਧੂ, ਅੰਮ੍ਰਿਤ ਨਾਮ ਜਪਹਿ ਮਿਲ ਸਾਧੂ। ਪਰਪੰਚ ਧ੍ਰੋਹ ਮੋਹ ਮਿਟਨਾਈ, ਜਾ ਕੋ ਰਾਖੋ ਆਪ ਗੁਸਾਈ। ਪਾਤਿਸਾਹੁ ਛਤਰ ਸਿਰ ਸੋਊ, ਨਾਨਕ ਦੂਸਰ ਅਵਰ ਨ ਕੋਊ। ਸਤਿਨਾਮ ਸ੍ਰੀ waheguru ਧੰਨ ਧੰਨ baba shri chand ji ਮਹਾਰਾਜ। ਸਲੋਕ। ਪਤਿ ਰਾਖੀ ਗੁਰ ਪਾਰਬ੍ਰਹਮ ਤਜਿ ਪਰਪੰਚ ਮੋਹ ਵਿਕਾਰ। ਨਾਨਕ ਸੋਊ ਅਰਾਧੀਐ ਅੰਤੁ ਨ ਪਾਰਾਵਾਰ। ਪਉੜੀ। ਪਪਾ ਪ੍ਰਮਿਤਿ ਪਾਰ ਨ ਪਾਇਆ, ਪਤਿਤ ਪਾਵਨ ਅਗੰਮ ਹਰਿ ਰਾਇਆ। ਹੋਤ ਪੁਨੀਤ ਕੋਟਿ ਅਪਰਾਧੂ, ਅੰਮ੍ਰਿਤ ਨਾਮ ਜਪਹਿ ਮਿਲ ਸਾਧੂ। ਪਰਪੰਚ ਧ੍ਰੋਹ ਮੋਹ ਮਿਟਨਾਈ, ਜਾ ਕੋ ਰਾਖੋ ਆਪ ਗੁਸਾਈ। ਪਾਤਿਸਾਹੁ ਛਤਰ ਸਿਰ ਸੋਊ, ਨਾਨਕ ਦੂਸਰ ਅਵਰ ਨ ਕੋਊ। ਸਤਿਨਾਮ ਸ੍ਰੀ waheguru ਧੰਨ ਧੰਨ baba shri chand ji ਮਹਾਰਾਜ। ਸਲੋਕ। ਪਤਿ ਰਾਖੀ ਗੁਰ ਪਾਰਬ੍ਰਹਮ ਤਜਿ ਪਰਪੰਚ ਮੋਹ ਵਿਕਾਰ। ਨਾਨਕ ਸੋਊ ਅਰਾਧੀਐ ਅੰਤੁ ਨ ਪਾਰਾਵਾਰ। ਪਉੜੀ। ਪਪਾ ਪ੍ਰਮਿਤਿ ਪਾਰ ਨ ਪਾਇਆ, ਪਤਿਤ ਪਾਵਨ ਅਗੰਮ ਹਰਿ ਰਾਇਆ। ਹੋਤ ਪੁਨੀਤ ਕੋਟਿ ਅਪਰਾਧੂ, ਅੰਮ੍ਰਿਤ ਨਾਮ ਜਪਹਿ ਮਿਲ ਸਾਧੂ। ਪਰਪੰਚ ਧ੍ਰੋਹ ਮੋਹ ਮਿਟਨਾਈ, ਜਾ ਕੋ ਰਾਖੋ ਆਪ ਗੁਸਾਈ। ਪਾਤਿਸਾਹੁ ਛਤਰ ਸਿਰ ਸੋਊ, ਨਾਨਕ ਦੂਸਰ ਅਵਰ ਨ ਕੋਊ। ਸਤਿਨਾਮ ਸ੍ਰੀ waheguru ਧੰਨ ਧੰਨ baba shri chand ji ਮਹਾਰਾਜ। ਸਲੋਕ। ਪਤਿ ਰਾਖੀ ਗੁਰ ਪਾਰਬ੍ਰਹਮ ਤਜਿ ਪਰਪੰਚ ਮੋਹ ਵਿਕਾਰ। ਨਾਨਕ ਸੋਊ ਅਰਾਧੀਐ ਅੰਤੁ ਨ ਪਾਰਾਵਾਰ। ਪਉੜੀ। ਪਪਾ ਪ੍ਰਮਿਤਿ ਪਾਰ ਨ ਪਾਇਆ, ਪਤਿਤ ਪਾਵਨ ਅਗੰਮ ਹਰਿ ਰਾਇਆ। ਹੋਤ ਪੁਨੀਤ ਕੋਟਿ ਅਪਰਾਧੂ, ਅੰਮ੍ਰਿਤ ਨਾਮ ਜਪਹਿ ਮਿਲ ਸਾਧੂ। ਪਰਪੰਚ ਧ੍ਰੋਹ ਮੋਹ ਮਿਟਨਾਈ, ਜਾ ਕੋ ਰਾਖੋ ਆਪ ਗੁਸਾਈ। ਪਾਤਿਸਾਹੁ ਛਤਰ ਸਿਰ ਸੋਊ, ਨਾਨਕ ਦੂਸਰ ਅਵਰ ਨ ਕੋਊ। ਸਤਿਨਾਮ ਸ੍ਰੀ waheguru ਧੰਨ ਧੰਨ baba shri chand ji ਮਹਾਰਾਜ। ਸਲੋਕ। ਪਤਿ ਰਾਖੀ ਗੁਰ ਪਾਰਬ੍ਰਹਮ ਤਜ ਪਰਪੰਚ ਮੋਹ ਵਿਕਾਰ। ਨਾਨਕ ਸੋ ਅਰਾਧੀਏ ਅੰਤ ਨ ਪਾਰਾਵਾਰ। ਪਉੜੀ। ਪਪਾ ਪ੍ਰਮਿਤ ਪਾਰ ਨ ਪਾਇਆ, ਪਤਿਤ ਪਾਵਨ ਅਗਮ ਹਰਿ ਰਾਇਆ। ਹੋਤ ਪੁਨੀਤ ਕੋਟਿ ਅਪਰਾਧੂ, ਅੰਮ੍ਰਿਤ ਨਾਮ ਜਪਹਿ ਮਿਲ ਸਾਧੂ। ਪਰਪੰਚ ਧ੍ਰੋਹ ਮੋਹ ਮਿਟਨਾਈ, ਜਾ ਕੋ ਰਾਖੋ ਆਪ ਗੁਸਾਈ। ਪਾਤਿਸਾਹੁ ਛਤਰ ਸਿਰ ਸੋਊ, ਨਾਨਕ ਦੂਸਰ ਅਵਰ ਨ ਕੋਊ। ਸਤਿਨਾਮ ਸ੍ਰੀ waheguru ਧੰਨ ਧੰਨ baba shri chand ji ਮਹਾਰਾਜ। ਸਲੋਕ। ਪਤਿ ਰਾਖੀ ਗੁਰ ਪਾਰਬ੍ਰਹਮ ਤਜ ਪਰਪੰਚ ਮੋਹ ਵਿਕਾਰ। ਨਾਨਕ ਸੋ ਅਰਾਧੀਏ ਅੰਤ ਨ ਪਾਰਾਵਾਰ। ਪਉੜੀ। ਪਪਾ ਪ੍ਰਮਿਤ ਪਾਰ ਨ ਪਾਇਆ, ਪਤਿਤ ਪਾਵਨ ਅਗਮ ਹਰਿ ਰਾਇਆ। ਹੋਤ ਪੁਨੀਤ ਕੋਟਿ ਅਪਰਾਧੂ, ਅੰਮ੍ਰਿਤ ਨਾਮ ਜਪਹਿ ਮਿਲ ਸਾਧੂ। ਪਰਪੰਚ ਧ੍ਰੋਹ ਮੋਹ ਮਿਟਨਾਈ, ਜਾ ਕੋ ਰਾਖੋ ਆਪ ਗੁਸਾਈ। ਪਾਤਿਸਾਹੁ ਛਤਰ ਸਿਰ ਸੋਊ, ਨਾਨਕ ਦੂਸਰ ਅਵਰ ਨ ਕੋਊ। ਸਤਿਨਾਮ ਸ੍ਰੀ waheguru ਧੰਨ ਧੰਨ baba shri chand ji ਮਹਾਰਾਜ। ਸਲੋਕ। ਪਤਿ ਰਾਖੀ ਗੁਰ ਪਾਰਬ੍ਰਹਮ ਤਜ ਪਰਪੰਚ ਮੋਹ ਵਿਕਾਰ। ਨਾਨਕ ਸੋ ਅਰਾਧੀਏ ਅੰਤ ਨ ਪਾਰਾਵਾਰ। ਪਉੜੀ। ਪਪਾ ਪ੍ਰਮਿਤ ਪਾਰ ਨ ਪਾਇਆ, ਪਤਿਤ ਪਾਵਨ ਅਗਮ ਹਰਿ ਰਾਇਆ। ਹੋਤ ਪੁਨੀਤ ਕੋਟਿ ਅਪਰਾਧੂ, ਅੰਮ੍ਰਿਤ ਨਾਮ ਜਪਹਿ ਮਿਲ ਸਾਧੂ। ਪਰਪੰਚ ਧ੍ਰੋਹ ਮੋਹ ਮਿਟਨਾਈ, ਜਾ ਕੋ ਰਾਖੋ ਆਪ ਗੁਸਾਈ। ਪਾਤਿਸਾਹੁ ਛਤਰ ਸਿਰ ਸੋਊ, ਨਾਨਕ ਦੂਸਰ ਅਵਰ ਨ ਕੋਊ। ਸਤਿਨਾਮ ਸ੍ਰੀ waheguru ਧੰਨ ਧੰਨ baba shri chand ji ਮਹਾਰਾਜ। ਸਲੋਕ। ਪਤਿ ਰਾਖੀ ਗੁਰ ਪਾਰਬ੍ਰਹਮ ਤਜ ਪਰਪੰਚ ਮੋਹ ਵਿਕਾਰ। ਨਾਨਕ ਸੋ ਅਰਾਧੀਏ ਅੰਤ ਨ ਪਾਰਾਵਾਰ। ਪਉੜੀ। ਪਪਾ ਪ੍ਰਮਿਤ ਪਾਰ ਨ ਪਾਇਆ, ਪਤਿਤ ਪਾਵਨ ਅਗਮ ਹਰਿ ਰਾਇਆ। ਹੋਤ ਪੁਨੀਤ ਕੋਟਿ ਅਪਰਾਧੂ, ਅੰਮ੍ਰਿਤ ਨਾਮ ਜਪਹਿ ਮਿਲ ਸਾਧੂ। ਪਰਪੰਚ ਧ੍ਰੋਹ ਮੋਹ ਮਿਟਨਾਈ, ਜਾ ਕੋ ਰਾਖੋ ਆਪ ਗੁਸਾਈ। ਪਾਤਿਸਾਹੁ ਛਤਰ ਸਿਰ ਸੋਊ, ਨਾਨਕ ਦੂਸਰ ਅਵਰ ਨ ਕੋਊ। ਸਤਿਨਾਮ ਸ੍ਰੀ waheguru ਧੰਨ ਧੰਨ baba shri chand ji ਮਹਾਰਾਜ।
ਸਲੋਕ। ਪਤਿ ਰਾਖੀ ਗੁਰ ਪਾਰਬ੍ਰਹਮ ਤਜ ਪਰਪੰਚ ਮੋਹ ਵਿਕਾਰ। ਨਾਨਕ ਸੋ ਅਰਾਧੀਏ ਅੰਤ ਨ ਪਾਰਾਵਾਰ। ਪਉੜੀ। ਪਪਾ ਪ੍ਰਮਿਤ ਪਾਰ ਨ ਪਾਇਆ, ਪਤਿਤ ਪਾਵਨ ਅਗਮ ਹਰਿ ਰਾਇਆ। ਹੋਤ ਪੁਨੀਤ ਕੋਟਿ ਅਪਰਾਧੂ, ਅੰਮ੍ਰਿਤ ਨਾਮ ਜਪਹਿ ਮਿਲ ਸਾਧੂ। ਪਰਪੰਚ ਧ੍ਰੋਹ ਮੋਹ ਮਿਟਨਾਈ, ਜਾ ਕੋ ਰਾਖੋ ਆਪ ਗੁਸਾਈ। ਪਾਤਿਸਾਹੁ ਛਤਰ ਸਿਰ ਸੋ, ਨਾਨਕ ਦੂਸਰ ਅਵਰ ਨ ਕੋਊ। ਸਤਿਨਾਮ ਸ੍ਰੀ waheguru ਧੰਨ ਧੰਨ baba shri chand ji ਮਹਾਰਾਜ। ਸਲੋਕ। ਪਤਿ ਰਾਖੀ ਗੁਰ ਪਾਰਬ੍ਰਹਮ ਤਜ ਪਰਪੰਚ ਮੋਹ ਵਿਕਾਰ। ਨਾਨਕ ਸੋ ਅਰਾਧੀਏ ਅੰਤ ਨ ਪਾਰਾਵਾਰ। ਪਉੜੀ। ਪਪਾ ਪ੍ਰਮਿਤ ਪਾਰ ਨ ਪਾਇਆ, ਪਤਿਤ ਪਾਵਨ ਅਗਮ ਹਰਿ ਰਾਇਆ। ਹੋਤ ਪੁਨੀਤ ਕੋਟਿ ਅਪਰਾਧੂ, ਅੰਮ੍ਰਿਤ ਨਾਮ ਜਪਹਿ ਮਿਲ ਸਾਧੂ। ਪਰਪੰਚ ਧ੍ਰੋਹ ਮੋਹ ਮਿਟਨਾਈ, ਜਾ ਕੋ ਰਾਖੋ ਆਪ ਗੁਸਾਈ। ਪਾਤਿਸਾਹੁ ਛਤਰ ਸਿਰ ਸੋ, ਨਾਨਕ ਦੂਸਰ ਅਵਰ ਨ ਕੋਊ। ਸਤਿਨਾਮ ਸ੍ਰੀ waheguru ਧੰਨ ਧੰਨ baba shri chand ji ਮਹਾਰਾਜ। ਸਲੋਕ। ਪਤਿ ਰਾਖੀ ਗੁਰ ਪਾਰਬ੍ਰਹਮ ਤਜ ਪਰਪੰਚ ਮੋਹ ਵਿਕਾਰ। ਨਾਨਕ ਸੋ ਅਰਾਧੀਏ ਅੰਤ ਨ ਪਾਰਾਵਾਰ। ਪਉੜੀ। ਪਪਾ ਪ੍ਰਮਿਤ ਪਾਰ ਨ ਪਾਇਆ, ਪਤਿਤ ਪਾਵਨ ਅਗਮ ਹਰਿ ਰਾਇਆ। ਹੋਤ ਪੁਨੀਤ ਕੋਟਿ ਅਪਰਾਧੂ, ਅੰਮ੍ਰਿਤ ਨਾਮ ਜਪਹਿ ਮਿਲ ਸਾਧੂ। ਪਰਪੰਚ ਧ੍ਰੋਹ ਮੋਹ ਮਿਟਨਾਈ, ਜਾ ਕੋ ਰਾਖੋ ਆਪ ਗੁਸਾਈ। ਪਾਤਿਸਾਹੁ ਛਤਰ ਸਿਰ ਸੋ, ਨਾਨਕ ਦੂਸਰ ਅਵਰ ਨ ਕੋਊ। ਸਤਿਨਾਮ ਸ੍ਰੀ waheguru ਧੰਨ ਧੰਨ baba shri chand ji ਮਹਾਰਾਜ। ਸਲੋਕ। ਪਤਿ ਰਾਖੀ ਗੁਰ ਪਾਰਬ੍ਰਹਮ ਤਜ ਪਰਪੰਚ ਮੋਹ ਵਿਕਾਰ। ਨਾਨਕ ਸੋ ਅਰਾਧੀਏ ਅੰਤ ਨ ਪਾਰਾਵਾਰ। ਪਉੜੀ। ਪਪਾ ਪ੍ਰਮਿਤ ਪਾਰ ਨ ਪਾਇਆ, ਪਤਿਤ ਪਾਵਨ ਅਗਮ ਹਰਿ ਰਾਇਆ। ਹੋਤ ਪੁਨੀਤ ਕੋਟਿ ਅਪਰਾਧੂ, ਅੰਮ੍ਰਿਤ ਨਾਮ ਜਪਹਿ ਮਿਲ ਸਾਧੂ। ਪਰਪੰਚ ਧ੍ਰੋਹ ਮੋਹ ਮਿਟਨਾਈ, ਜਾ ਕੋ ਰਾਖੋ ਆਪ ਗੁਸਾਈ। ਪਾਤਿਸਾਹੁ ਛਤਰ ਸਿਰ ਸੋ, ਨਾਨਕ ਦੂਸਰ ਅਵਰ ਨ ਕੋਊ। ਸਤਿਨਾਮ ਸ੍ਰੀ waheguru ਧੰਨ ਧੰਨ baba shri chand ji ਮਹਾਰਾਜ। ਸਲੋਕ। ਪਤਿ ਰਾਖੀ ਗੁਰ ਪਾਰਬ੍ਰਹਮ ਤਜ ਪਰਪੰਚ ਮੋਹ ਵਿਕਾਰ। ਨਾਨਕ ਸੋ ਅਰਾਧੀਏ ਅੰਤ ਨ ਪਾਰਾਵਾਰ। ਪਉੜੀ। ਪਪਾ ਪ੍ਰਮਿਤ ਪਾਰ ਨ ਪਾਇਆ, ਪਤਿਤ ਪਾਵਨ ਅਗਮ ਹਰਿ ਰਾਇਆ। ਹੋਤ ਪੁਨੀਤ ਕੋਟਿ ਅਪਰਾਧੂ, ਅੰਮ੍ਰਿਤ ਨਾਮ ਜਪਹਿ ਮਿਲ ਸਾਧੂ। ਪਰਪੰਚ ਧ੍ਰੋਹ ਮੋਹ ਮਿਟਨਾਈ, ਜਾ ਕੋ ਰਾਖੋ ਆਪ ਗੁਸਾਈ। ਪਾਤਿਸਾਹੁ ਛਤਰ ਸਿਰ ਸੋ, ਨਾਨਕ ਦੂਸਰ ਅਵਰ ਨ ਕੋਊ। ਸਤਿਨਾਮ ਸ੍ਰੀ waheguru. ਧੰਨ ਧੰਨ baba shri chand ji ਮਹਾਰਾਜ।